ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਅਸੀਂ ਇੱਕ ਵਿਸ਼ੇਸ਼ ਖਬਰ ਸ਼ੇਅਰ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਕਿ ਪਲਾਸਟਿਕ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਨੇ। ਅਸੀਂ ਦੇਖਦੇ ਹਾਂ ਕੈਂਸਰ ਤੋਂ ਵੀ ਭਿਆਨਕ ਬਿਮਾਰੀਆਂ ਜਿਹੜੀਆਂ ਇਸ ਵੇਲੇ ਅਸੀਂ ਲੱਗ ਚੁੱਕੀਆਂ ਲੋਕਾਂ ਨੂੰ, ਪਰ ਲੇਕਿਨ ਸਮਝ ਨਹੀਂ ਆਉਂਦੀ ਕਿਉਂ ਨਹੀਂ ਲੋਕ ਸਮਝਦੇ ਹਨ। ਮੈਂ ਦੇਖ ਰਿਹਾ ਕਿ ਇੱਕ ਪੋਲੀਥੀਨ ਜਿਹੜਾ ਅਸੀਂ ਬਾਜ਼ਾਰੋਂ ਸਬਜ਼ੀ ਲੈਣ ਵਾਸਤੇ, ਕੋਈ ਵੀ ਸੌਦਾ ਲੈਣ ਵਾਸਤੇ ਜਾਂਦੇ ਹਾਂ, ਤਾਂ ਸਾਡੇ ਕੋਲ ਲਿਫਾਫਾ ਵਗੈਰਾ ਕੋਈ ਲੈ ਕੇ ਨਹੀਂ ਜਾਂਦੇ ਹਾਂ ਤੇ ਅਸੀਂ ਉਹਨਾਂ ਤੋਂ ਜਿਹੜਾ ਪੋਲੀਥੀਨ ਲੈ ਕੇ ਸਭ ਸਮਾਨ ਘਰ ਲਿਆਉਂਦੇ, ਜਦ ਕਿ ਕਹਿਣ ਦਾ ਮਤਲਬ ਵੀ ਇੱਕ ਬਿਮਾਰੀ ਲੈ ਕੇ ਆਉਂਦੇ ਨਾਲ ਅਸੀਂ, ਨਾਲੇ ਤਾਂ ਸਮਾਨ ਲੈ ਕੇ ਆਉਂਦੇ ਆ ਤੇ ਨਾਲੇ ਬਿਮਾਰੀ ਲੈ ਕੇ ਆਉਂਦੇ ਨੇ। ਸਾਡੇ ਨਾਲ ਮੇਰਾ ਥੈਲਾ ਮੇਰਾ ਸਵਾਗ ਤੇ ਇੱਕ ਸੰਸਥਾ ਹੈ ਪੰਚਕੂਲੇ ਤੋਂ ਹੈ।
I hate polythene.
I hate polythene. ਇਹ ਪੋਲੀਥੀਨ ਨੂੰ ਨਫ਼ਰਤ ਕਰਦੇ ਹਾਂ ਵੀ ਅਸੀਂ।
ਹਾਂਜੀ, ਬਿਲਕੁਲ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਸਨੇਹਾ ਹੈ, ਹਾਂਜੀ।
ਸਨੇਹਾ ਜੀ, ਤੁਸੀਂ ਐਨਜੀਓ ਚਲਾ ਰਹੇ ਹੋ, ਕਿੰਨੀ ਕੁ ਦੇਰ ਤੋਂ ਚਲਾ ਰਹੇ ਹੋ?
ਇਹ ਹੋ ਗਿਆ ਸਾਨੂੰ 1.5 ਸਾਲ ਹੋ ਗਿਆ, ਹਾਂਜੀ।
ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਆਪਾਂ ਨੂੰ ਇਹ ਕਰਨਾ ਚਾਹੀਦਾ?
ਇਹ ਸਾਡੀ ਮੈਡਮ ਹੈਗੀ ਪੂਜਾ ਅਗਰਵਾਲ ਜੀ ਔਰ ਅਨਰਜੂ ਅਗਰਵਾਲ ਜੀ, ਉਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਤਕਰੀਬਨ 2 ਸਾਲ ਪਹਿਲੇ, ਠੀਕ ਹੈ। ਉਹਨਾਂ ਦਾ ਇਹ ਸੀ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਅਸੀਂ ਅੱਛੀ ਬੰਦ ਕਰੀਏ ਪੂਰੇ ਭਾਰਤ ਤੋਂ, ਤਾਂ ਉਹਨਾਂ ਨੇ ਸਕੀਮ ਚਲਾਈ ਹੈ। ਉਹ 'ਚ ਉਹਨਾਂ ਨੇ ਥੈਲਾ ਰੱਖਿਆ ਹੈ ਕਿ ਜਿੱਦਾਂ ਹੁਣ ਸਬਜ਼ੀ ਲੈਣ ਜਾਂਦੇ ਅਸੀਂ ਤਾਂ ਲੋਕ ਉੱਥੋਂ ਪਲਾਸਟਿਕ ਥੈਲੀਆਂ ਲਿਆਉਂਦੇ ਆ, ਤੇ ਉਹਨਾਂ ਨੇ ਇੱਕ ਥੈਲਾ ਬਣਾਇਆ ਇਹ ਵਾਲਾ, ਤੇ ਇਹਦੇ 'ਚ ਹੈਗਾ ਇੱਕ ਥੈਲਾ, ਇਹਦੇ 'ਚ ਹੈਗੀਆਂ ਪੰਜ, ਇੱਕ ਇਹ ਬੜਾ ਥੈਲਾ ਹੈਗਾ, ਇਹਦੇ 'ਚ ਹੈਗੀਆਂ ਪੰਜ ਥੈਲੀਆਂ। ਹਾਂਜੀ, ਅਲੱਗ-ਅਲੱਗ ਰੱਖੀਆਂ ਹੋਈਆਂ, ਠੀਕ ਹੈ।
ਅਲੱਗ-ਅਲੱਗ ਸਬਜ਼ੀ, ਅਲੱਗ-ਅਲੱਗ ਸਮਾਨ।
ਅਲੱਗ-ਅਲੱਗ ਸਬਜ਼ੀ ਅਲੱਗ-ਅਲੱਗ ਥੈਲੀ 'ਚ ਪਾ ਕੇ ਲੈ ਕੇ ਆਓ ਤੁਸੀਂ, ਉੱਥੋਂ ਪਲਾਸਟਿਕ ਨਾ ਲੈ ਕੇ ਆਓ ਆਪਣੇ ਨਾਲ, ਠੀਕ ਹੈ। ਘਰ ਆ ਕੇ ਤੁਸੀਂ ਇਸ ਤਰ੍ਹਾਂ ਹੀ ਫ੍ਰਿਜ 'ਚ ਵੀ ਰੱਖ ਸਕਦੇ ਆ। ਕਈ ਲੋਕ ਕਹਿੰਦੇ ਆ ਨਾ ਕਿ ਅਸੀਂ ਆ ਕੇ ਫਿਰ ਕਿੱਦਾਂ ਪਾਵਾਂਗੇ ਦੂਜੇ 'ਚ, ਫਿਰ ਪਲਾਸਟਿਕ ਯੂਜ਼ ਕਰਾਂਗੇ। ਉਹ ਨਾ ਕਰਿਆ ਜਾਵੇ, ਪਲਾਸਟਿਕ ਬਿਲਕੁਲ ਬੰਦ ਕੀਤਾ ਜਾਵੇ। ਤਾਂ ਉਸ ਕਰਕੇ ਇਹ ਥੈਲਾ ਬਣਾਇਆ। ਬਾਕੀ ਜੂਟ ਦੇ ਥੈਲੇ ਹੈਗੇ ਆ, ਠੀਕ ਹੈ। ਸਬਜ਼ੀ ਲੈਣ ਜਾਣ, ਜੂਟ ਦਾ ਥੈਲਾ ਲੈ ਜਾਓ ਨਾਲ, ਠੀਕ ਹੈ, ਹਾਂਜੀ। ਬਾਕੀ ਅਸੀਂ ਮਾਰਕੀਟ ਵਾਸਤੇ ਇਹ ਬਾਇਓਡੀਗ੍ਰੇਡੇਬਲ ਬੈਗਸ ਬਣਾਏ ਹੈ, ਠੀਕ ਹੈ। ਤਾਂ ਅਸੀਂ ਇਹਦਾ ਕਾਫੀ ਸੇਵਾ ਹੋ ਰਹੀ ਹੈ, ਕਾਫੀ ਕੁਝ ਚੱਲ ਰਿਹਾ ਹੈ। ਚੰਡੀਗੜ੍ਹ 'ਚ ਪੂਰਾ ਕਰਤਾ, ਪੰਚਕੂਲਾ 'ਚ ਕੰਮ ਚੱਲ ਰਿਹਾ, ਪੂਰੇ ਇੰਡੀਆ 'ਚ ਇਹਨਾਂ ਨੇ ਰੱਖਿਆ ਹੋਇਆ। ਸਾਡੇ ਨਾਲ ਤਮੰਨਾ ਜੀ ਹੈ, ਇਹ ਸੈਕਟਰੀ ਇਹਨਾਂ ਦੇ, ਹਾਂਜੀ।
ਹਾਂਜੀ, ਇਹ ਬੈਗ ਹੈਗੇ ਆ ਨਾ ਜਿਹੜੇ, ਇਹ ਲੈ ਕੇ ਜਾਂਦੇ ਆ ਮਾਰਕੀਟ। ਅਸੀਂ ਖੁਦ ਰੇਹੜੀ ਵਾਲਿਆਂ ਕੋਲ, ਸ਼ੋਪਸ ਕੋਲ ਖੁਦ ਜਾ ਕੇ ਉਹਨਾਂ ਨੂੰ ਜ਼ਬਰਦਸਤੀ ਕਹਿੰਦੇ ਆ ਕਿ ਇਹਨੂੰ ਬੰਦ ਕਰੋ ਦੂਸਰੇ ਵਾਲੇ, ਤੇ ਇਹ ਵਾਲੇ ਤੁਸੀਂ ਮਤਲਬ ਇਹ ਕੁਆਲਿਟੀ ਵਾਈਜ਼ ਜਾਂ ਜੋ ਹੈ ਇਹ ਯੂਜ਼ ਕਰੋ ਤੁਸੀਂ, ਕਿਉਂਕਿ ਅੱਛੀ ਚੀਜ਼ ਹੈ। ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਤੇ ਜਗ੍ਹਾ ਜਗ੍ਹਾ ਤੇ ਅਸੀਂ ਲੋਕ ਇਕੱਠੇ ਕਰਕੇ ਤੇ ਉਹਨਾਂ ਨੂੰ ਸਮਝਾਉਂਦੇ ਹਾਂ ਇਸ ਦੇ ਬਾਰੇ, ਉਹਨਾਂ ਨੂੰ ਗਾਈਡ ਕਰਦੇ ਹਾਂ ਕਿ ਇਹਦਾ ਕੀ ਨੁਕਸਾਨ ਹੈ, ਉਹਦੇ ਨਾਲ ਜ਼ਹਿਰ, ਪੋਇਜ਼ਨ, ਕੈਂਸਰ, ਕਿੰਨੇ ਰੋਗ ਹੋ ਰਹੇ ਹੈ। ਲੋਕ ਸਮਝਦੇ ਨਹੀਂ। ਪੋਲੀਥੀਨ ਵਿੱਚ ਪਾ ਕੇ ਸਮਾਨ ਨੂੰ ਉਹ ਜਿਹੜੇ ਲਿਆਂਦੇ, ਫਰਿੱਜ 'ਚ ਰੱਖ ਦਿੰਦੇ, ਮਹੀਨਾ 15-15 ਦਿਨ ਉਹਦੇ 'ਚ ਪਿਆ ਰਹਿੰਦਾ, ਜਦਕਿ ਉਹ ਠੀਕ ਨਹੀਂ ਹੈ। ਉਹ ਤੇ ਨੁਕਸਾਨ ਨਹੀਂ ਸੋਚਦੇ, ਉਹਦੇ 'ਚ ਕਣ ਹੁੰਦੇ ਉਹ ਜਿਹੜੇ ਕੈਂਸਰ। ਅੱਛਾ, ਦੂਸਰੀ ਗੱਲ ਇਹ ਜਦੋਂ ਅਸੀਂ ਜਲਾਉਂਦੇ ਹਾਂ, ਜਿਹੜਾ ਦੂਸਰੇ ਵਾਲਾ ਉਹ ਜਲਦਾ ਵੀ ਨਹੀਂ ਹੈ। ਇਹ ਹੈ ਕਿ ਇਹ ਬਹੁਤ ਜਲਦੀ ਮੈਲਟ ਹੋ ਜਾਂਦਾ।
ਨਸ਼ਟ ਹੋ ਸਕਦਾ ਜਲਦੀ।
ਹਾਂ, ਨਸ਼ਟ ਹੋ ਸਕਦਾ ਹੈ। ਤੇ ਲੋਕਾਂ ਨੇ ਬਹੁਤ, ਅਸੀਂ ਲੋਕਾਂ ਨੂੰ ਐਡਵਾਈਸ ਕਰ ਰਹੇ ਹਾਂ। ਲੋਕ ਈਵਨ then ਲੋਕ ਨਾ ਬੋਟਲਸ ਹੁੰਦੀਆਂ ਨਾ ਪਾਣੀ ਵਾਲੀਆਂ 2-2 ਲੀਟਰ, ਉਹਦੇ ਵਿੱਚ ਜਿਹੜੇ ਮਤਲਬ ਹੈ ਜਾਗਰੂਕ ਹੈ ਇਹਨਾਂ ਦੇ ਪ੍ਰਤੀ, ਉਹ ਬੋਟਲ ਦੇ ਵਿੱਚ ਛੋਟੀ ਛੋਟੀ ਪੋਲੀਥੀਨ ਦੇ ਬਣਾ ਬਣਾ ਕੇ ਉਹ ਵਿੱਚ ਭਰ ਭਰ ਕੇ ਉਹ ਅਸੀਂ ਮਤਲਬ ਡਿਸਟਰੋਏ ਕਰਵਾ ਰਹੇ ਹਾਂ।
ਬਹੁਤ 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 ਵਧੀਆ ਕੰਮ ਤੁਸੀਂ ਕਰ ਰਹੇ ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਿਮਾਰੀ ਇਸ ਤਰ੍ਹਾਂ ਬਣ ਚੁੱਕੀ ਹੈ ਕਿ ਹਰ ਇੱਕ 100 ਦੇ ਵਿੱਚੋਂ 100 ਹੀ ਬੰਦਾ ਬਿਮਾਰ ਨਜ਼ਰ ਆ ਰਿਹਾ।
ਹਾਂਜੀ, ਬਸ ਸਾਨੂੰ ਕਈ ਵਾਰੀ ਉਹ ਬੜਾ ਉਹਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਲੋਕ ਬਹੁਤ ਗਲਤ ਬੋਲਣ ਲੱਗ ਜਾਂਦੇ ਕਿ ਨਹੀਂ ਨਹੀਂ, ਤੁਸੀਂ ਇਹ ਹੈ, ਉਹ ਹੈ ਕਿ ਅਸੀਂ ਦੂਸਰੇ ਵਾਲੇ ਸਾਨੂੰ ਸਸਤੇ ਪੈਂਦੇ ਆ। ਸਸਤੇ ਨੂੰ ਮੈਂ ਤੁਸੀਂ ਸਸਤੇ ਨੂੰ ਦੇਖ ਰਹੇ ਹੋ, ਲੋਕਾਂ ਦੀ ਜਾਨ ਨਾਲ ਖੇਲ ਰਹੇ ਹੋ ਤੁਸੀਂ। ਸਸਤੀ ਚੀਜ਼ ਹੈ ਤੇ ਤੁਸੀਂ ਇਹ ਚੀਜ਼ ਦੇਖਦੇ ਹੋ, ਤੁਸੀਂ ਇਹ ਚੀਜ਼ ਨਹੀਂ ਦੇਖਦੇ, ਕੁਆਲਿਟੀ ਨਹੀਂ ਦੇਖਦੇ ਤੇ ਜਿਹਦੇ ਦੇ ਬੈਨੀਫਿਟਸ ਕੀ ਹੈ, ਤੁਸੀਂ ਇਹ ਚੀਜ਼ ਨਹੀਂ ਦੇਖ ਰਹੇ। ਬਸ ਜਿਹਨਾਂ ਦੇ ਸਮਝ ਆ ਜਾਂਦਾ, ਉਹ ਲੋਕ ਸਾਡੇ ਨਾਲ ਹੈਗੇ ਨੇ, ਜਿਨ੍ਹਾਂ ਦੇ ਨਹੀਂ ਆਉਂਦਾ, ਉਹ ਲੋਕਾਂ ਨੇ ਤਾਂ ਫਿਰ ਜੋ ਵਕਤ ਹੀ ਉਹਨਾਂ ਨੂੰ ਸਿਖਾਏਗਾ, ਵਕਤ।
ਸਾਰੇ ਨਾਲ ਹੈ ਤੁਹਾਡੇ, ਇਦਾਂ ਦੀ ਗੱਲ ਕੋਈ ਨਹੀਂ ਹੈਗੀ।
ਨਹੀਂ, ਵਕਤ ਸਿਖਾਏਗਾ ਉਹਨਾਂ ਨੂੰ। ਜੇ ਜੀ ਕਹਿੰਦੇ ਨਾ, ਜੇ ਉਹ ਚੀਜ਼ ਇਨਸਾਨ ਨਹੀਂ ਸਮਝਦਾ, ਉਹਨੂੰ ਵਕਤ ਸਿਖਾਉਂਦਾ ਹੈ। ਜਦੋਂ ਦੇਖਣਗੇ, ਪਿੱਛੋਂ ਬੰਦ ਹੋ ਜਾਣਗੇ ਜਾਂ ਜਦੋਂ ਖੁਦ ਬੀਤਦੀ ਹੈ, ਫਿਰ ਇਨਸਾਨ ਨੂੰ ਪਤਾ ਚੱਲ।
ਹਾਂਜੀ, ਤੁਹਾਡੀ ਕਿਸ ਤਰ੍ਹਾਂ ਤੁਸੀਂ ਆਨਲਾਈਨ ਕਿਵੇਂ ਲੋਕਾਂ ਨੂੰ ਜੋੜਦੇ ਹੋ?
हम सर ऑनलाइन लोगों को जोड़ रहे हैं जी, उनको जैसे आपके थ्रू बता के जी, सभी मीडिया के थ्रू बता के जी कि पॉलीथीन ना यूज़ करके ये वाले कंपोस्टेबल बैग्स, ये वाले ये चलाएं, जो हम मार्केट प्राइस से बहुत ज़्यादा कम दे रहे हैं रेटों पे, कि हर बंदा, रेडी वाला, दुकान वाला अफोर्ड कर पाए। ये हम 130, मात्र 130-40 रुपये किलो में दे रहे हैं, जो 200-250 रुपये किलो बिकती थी पहले। हम चाहते हैं कि रेडी वाली ये यूज़ करें। जैसे वो उनका विचार होते हैं कि ये बहुत महंगे पड़ते हैं, महंगा कुछ नहीं है, 140 रुपये किलो में कोई महंगे नहीं है कि एक अच्छी हाँ, एक अच्छी चीज़ भेजो कि एक सस्ते के चक्कर में आप पॉलीथीन के चक्कर में घर के दूसरे के घर में कैंसर जा रहा है, जो बहुत ही हानिकारक है जी।
ਬਿਮਾਰੀ ਤਾਂ ਨਹੀਂ ਹੈਗੀ ਹੈ।
हाँ जी।
ਬਹੁਤ ਵਧੀਆ ਜੀ, ਬਿਲਕੁਲ ਜੀ, ਇਸ ਟੀਮ ਦੇ ਨਾਲ ਜੁੜੋ ਵੱਧ ਤੋਂ ਵੱਧ, ਤਾਂ ਕਿ ਤੁਸੀਂ ਵੀ ਆਪਣੇ ਬਿਮਾਰੀ ਰਹਿਤ ਜਿਹੜੇ ਜੀਵਨ ਜੀ ਸਕੋ। ਧੰਨਵਾਦ ਜੀ।